ਸਤਿ ਸ਼੍ਰੀ ਅਕਾਲ ਜੀ। ਤੁਸੀਂ ਪ੍ਰਸ਼ਾਸਨ ਦੇ ਜਿਹੜੇ ਕੰਮ ਨੇ, ਉਹ ਕਈ ਵਾਰੀ ਪਬਲਿਕ ਨੂੰ ਦਿਖਾਉਣੇ ਪੈਂਦੇ ਹੈ ਤੇ ਇਸ ਸਮੇਂ ਅਸੀਂ ਖੜੇ ਆਂ ਕੁਰਾਲੀ ਦੇ ਆਈਪੀਐਸ ਸਕੂਲ ਨੂੰ ਜਿਹੜੀ ਗਲੀ ਜਾਂਦੀ ਹੈ ਉਹਦੇ ਉੱਪਰ। ਕਾਰਨ ਕੀ ਹੈ ਇੱਥੇ ਖੜਨ ਦਾ? ਕਾਰਨ ਇਹ ਹੈ ਕਿ ਇੱਥੇ ਇੱਕ ਟਰਾਂਸਫਾਰਮ ਲੱਗਿਆ ਹੋਇਆ। ਬਿਲਕੁਲ ਜਦੋਂ ਆਪਾਂ ਐਂਟਰੀ ਕਰਦੇ ਆਂ, ਅ, ਪੁਲ ਹੈ ਸਾਹਮਣੇ, ਪੁਲ ਤੋਂ ਜਦੋਂ ਆਪਾਂ ਐਂਟਰੀ ਕਰਦੇ ਆਂ ਤਾਂ ਇੱਥੇ ਇੱਕ ਟਰਾਂਸਫਾਰਮ ਲੱਗਿਆ ਹੋਇਆ। ਇਸ ਟਰਾਂਸਫਾਰਮ ਦੇ ਅ, ਹੇਠਲੇ ਪਾਸੇ ਤਾਰਾਂ ਨੰਗੀਆਂ, ਤਕਰੀਬਨ ਚਾਰ ਫੁੱਟ ਦਾ ਜਿਹੜਾ ਡਿਸਟੈਂਸ ਹੈ, ਇਹ ਚਾਰ ਫੁੱਟ ਦਾ ਡਿਸਟੈਂਸ ਹੈ ਤੇ ਤਾਰਾਂ ਨੰਗੀਆਂ ਨੇ ਤੇ ਇਹ ਸ਼ਰੇਆਮ ਜਿਹੜਾ ਹਾਦਸਿਆਂ ਨੂੰ ਸੱਦਾ ਹੈ, ਕਿਉਂਕਿ ਇਸ ਰੋਡ ਤੋਂ ਬੱਚੇ ਵੀ ਜਾਂਦੇ ਨੇ, ਅ, ਬਾਜ਼ਾਰਾਂ ਨੂੰ ਲੋਕ ਜਾਂਦੇ ਨੇ ਔਰ ਵੱਡੀ ਗੱਲ ਹੈ ਕਿ ਬੱਸਾਂ ਜਾਂਦੀਆਂ ਸਕੂਲ ਨੂੰ ਤੇ ਕਈ ਵਾਰੀ ਬੰਦਾ ਸਾਈਡ ਦੇਣ ਦਾ ਮਾਰਿਆ ਜਦੋਂ ਅ, ਇੱਥੇ ਅ, ਜੇ ਕੋਈ ਹਾਦਸੇ ਨੂੰ ਸ- ਸੱਦਾ ਦੇ ਰਹੀ ਹੈ ਤਾਰਾਂ, ਕਿਉਂਕਿ ਬੱਸ ਵੀ ਲੱਗ ਸਕਦੀ ਹੈ, ਕੋਈ ਜਾਨਵਰ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਮੈਂ ਆਪਣੇ ਅ, ਸਾਡੇ ਆਪਣੇ ਚੈਨਲ ਤੇ ਵੀ ਮੈਂ ਅ, ਗਊਆਂ ਮਰ ਗਈ ਸੀਆਂ, ਅ, ਉਹਨਾਂ ਦੀ ਵੀਡੀਓ ਪਾਈ ਸੀ। ਪਟਿਆਲੇ ਦੀ ਘਟਨਾ ਸੀ ਜਿੱਥੇ ਬਹੁਤ ਸਾਰੀਆਂ ਗਊਆਂ ਮੀਂਹ ਕਾਰਨ, ਅ, ਕਰੰਟ ਆਉਣ ਕਾਰਨ ਉੱਥੇ ਗਊਆਂ ਮਰ ਗਈਆਂ ਸੀਗੀਆਂ ਤੇ ਇਸੇ ਤਰ੍ਹਾਂ ਦਾ ਇੱਕ ਘਟਨਾ ਸਾਡੇ ਨਾਲ ਅੱਜ ਇੱਥੇ ਇਹ ਜਿਹੜੀ ਅ, ਅ, ਸੜਕ ਹੈ, ਇਹਦੇ ਉੱਪਰ ਤਾਰਾਂ ਨੰਗੀਆਂ, ਟਰਾਂਸਫਾਰਮ ਇੱਥੇ ਲੱਗਿਆ ਹੋਇਆ ਤੇ ਅ, ਹਾਦਸਾ ਸੱਦਾ ਦੇ ਰਹੇ ਇਸ ਤਾਰਾਂ ਨੂੰ ਨੰਗੀਆਂ ਨੂੰ ਪ੍ਰਸ਼ਾਸਨ ਸੁੱਤਾ ਘੁੱਕ ਪਿਆ ਏ ਔਰ ਜਿਹੜੇ ਮੁਲਾਜ਼ਮ ਆਉਂਦੇ ਨੇ ਉਹ ਇਸ ਤਰ੍ਹਾਂ ਮਰੋੜੀਆਂ ਦੇ ਜਾਂਦੇ ਨੇ ਜਿਵੇਂ ਕਿ ਇਹਨਾਂ ਦੇ ਵਿੱਚ ਕੋਈ ਕਰੰਟ ਨਹੀਂ ਹੈ, ਕੋਈ ਕੁਛ ਨਹੀਂ ਹੈ। ਸੋ ਸਾਡੀ ਜਿਹੜੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਔਰ ਸੰਬੰਧਿਤ ਅਧਿਕਾਰੀਆਂ ਨੂੰ, ਆਈਪੀਐਸ ਸਕੂਲ ਦੀ ਇਹ ਗਲੀ ਹੈ ਜਿਹੜੀ ਸਕੂਲ ਨੂੰ ਜਾਂਦੀ ਹੈ ਤੇ ਰਸਤੇ ਦੇ ਵਿੱਚ ਇੱਕ ਟਰਾਂਸਫਾਰਮ ਆਉਂਦਾ, ਉਸ ਟਰਾਂਸਫਾਰਮ ਦੇ ਉੱਤੇ ਤਾਰਾਂ ਨੰਗੀਆਂ ਨੇ, ਸਾਹਮਣੇ ਕੁਟੀਆ ਹੈ, ਕੁਟੀਆ ਦੇ ਬਿਲਕੁਲ ਸਾਹਮਣੇ ਜਿਹੜਾ ਇਹ ਟਰਾਂਸਫਾਰਮ ਲੱਗਿਆ ਹੋਇਆ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਕਵਰ ਅਪ ਕਰਿਆ ਜਾਵੇ, ਇਹਦਾ ਕੋਈ ਬਣਦਾ ਹਿੱਲਾ ਕਰਿਆ ਜਾਵੇ ਤਾਂ ਜੋ ਅਸੀਂ ਅ, ਆਪਣੇ ਬੱਚਿਆਂ ਦੀ, ਆਪਣੇ ਜਾਨਵਰਾਂ ਦੀ ਜਿਹੜੀ ਅ, ਜ਼ਿੰਦਗੀ ਹੈ ਉਹਨੂੰ ਸੁਰੱਖਿਅਤ ਕਰ ਸਕੀਏ। ਸੋ ਇਤਨੀ ਕੁ ਬੇਨਤੀ ਕਰਦਾ ਮੈਂ। ਅ, ਇੱਥੇ ਇਸ ਗਲੀ ਦੇ ਜਿਹੜੇ ਵਸਨੀਕ ਨੇ, ਲੋਕ ਨੇ, ਉਹ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮਾਸਟਰ ਜੀ, ਆਹ ਟਰਾਂਸਫਾਰਮ ਤੁਹਾਡੇ ਸਿਰ ਤੇ ਹੈ ਤੇ ਦਰਵਾਜ਼ੇ ਦੇ ਅੱਗੇ ਹੈ ਤੇ ਤਾਰਾਂ ਨੰਗੀਆਂ ਪਈਆਂ ਹੈ।
ਹਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਪ੍ਰਸ਼ਾਸਨ ਨੂੰ?
ਦੇਖੋ ਸਰ, ਇਹ ਮਿਊਨਿਸਪੈਲਿਟੀ ਹੈ ਜਿਹੜੀ, ਮਿਊਨਿਸਪੈਲਿਟੀ ਦੀ ਲਾਪਰਵਾਹੀ ਹੈ ਔਰ ਜਿੰਨੀ ਵਾਰ ਵੀ ਇੱਥੇ ਮਿਊਨਿਸਪੈਲਿਟੀ ਵਾਲੇ ਆਉਂਦੇ ਆ, ਔਰ ਅਸੀਂ ਬਾਰ-ਬਾਰ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਕਿਸੇ ਵੀ ਕਿਸਮ ਦਾ ਜਿਹੜਾ ਜੋੜ ਹੈ ਉਹ ਨੰਗਾ ਨਹੀਂ ਚਾਹੀਦਾ।
ਜੀ। ਹੂੰ। ਜੀ।
ਹੁਣ ਤੁਸੀਂ ਦੇਖੋ, ਇਹ ਜਿਹੜਾ ਜੋੜ ਹੈ ਇਹ ਲਗਭਗ ਧਰਤੀ ਤੋਂ ਇਹਦੀ ਹਾਈਟ ਹਾਰਡਲੀ ਚਾਰ ਫੁੱਟ ਹੈ, ਸਾਢੇ ਚਾਰ ਫੁੱਟ।
ਜੀ ਜੀ।
ਜਾਣੀ ਜੇ ਕੋਈ ਹੁਣ ਪਸ਼ੂ ਘੁੰਮਦੇ ਉਰੇ, ਡੰਗਰ ਘੁੰਮਦੇ ਆ, ਡੰਗਰ ਵੀ ਮਰ ਸਕਦਾ।
ਬਿਲਕੁਲ।
ਅੱਛਾ, ਕਈ ਵਾਰੀ ਰਾਤ ਨੂੰ ਸਾਈਕਲ ਵਾਲਾ ਜਾਂ ਕੋਈ ਗੱਡੀ, ਅਮ, ਵਾਹਨ ਕੋਈ ਮਾੜਾ ਮੋਟਾ ਟਕਰਾ ਜਾਵੇ ਤਾਂ ਮੈਂ ਕਹਿੰਦਾ ਵੀ ਵੱਡਾ ਹਾਦਸਾ ਜਿਹੜਾ ਉਹ ਬਣ ਸਕਦਾ।
ਜੀ ਜੀ ਬਿਲਕੁਲ। ਹਾਂ, ਬੱਸਾਂ ਵੀ ਲੰਘਦੀਆਂ ਜੀ ਬੱਚਿਆਂ ਦੇ ਇੱਥੋਂ?
ਬੱਸਾਂ ਬੱਸਾਂ ਬੱਚਿਆਂ ਦੀ ਲੰਘਦੀਆਂ, ਬੱਚਿਆਂ ਦੇ ਸਕੂਲ ਦੀਆਂ ਬੱਸਾਂ ਆਉਂਦੀਆਂ, ਮੰਡੀ ਆ ਇੱਧਰ ਹੈ, ਕਿੰਨੀ ਰਿਹਾਇਸ਼ ਹੈ ਪਰੇ, ਕਿੰਨਾ ਰਸਤਾ ਚੱਲਦਾ।
ਜੀ
ਪਰ ਜਿਹੜੇ ਅਧਿਕਾਰੀ ਹੈ, ਅਧਿਕਾਰੀ ਕੋਈ ਧਿਆਨ ਨਹੀਂ ਦਿੰਦੇ।
ਜੀ
ਅਸੀਂ ਬਾਰ-ਬਾਰ ਜਿਹੜੇ ਹੁਣ ਅਧਿਕਾਰੀ ਮੈਨੂੰ ਦੇਖਦੇ ਵੀ ਆ, ਈਓ ਸਾਹਿਬ ਨੂੰ ਮੇਰੀ ਬੇਨਤੀ ਆ, ਹੋਰ ਜਿਹੜੇ ਬਿਜਲੀ ਵਾਲੇ ਜੇਈ ਆ ਜਾਂ ਜਿਹੜੇ ਬਿਜਲੀ ਵਾਲੇ ਟੈਕਨੀਸ਼ੀਅਨ ਆ, ਹੋਰ ਜਿੰਨੇ ਵੀ ਉਹਨਾਂ ਦੇ ਕਰਮਚਾਰੀ ਆ, ਉਹਨਾਂ ਨੂੰ ਮੇਰੀ ਇਹ ਬੇਨਤੀ ਆ ਵੀ ਇਹਨਾਂ ਜਿਹੜੇ ਅਮ, ਜੋੜ ਹੈ, ਇਹਨਾਂ ਜੋੜਾਂ ਨੂੰ ਢਕਿਆ ਜਾਵੇ ਤਾਂ ਕਿ ਕੋਈ ਵੱਡਾ ਹਾਦਸਾ ਹੋਣ ਤੋਂ ਬਚਾਇਆ ਜਾ ਸਕੇ।
ਹੂੰ ਹੂੰ
ਅਗਰ ਤੁਸੀਂ ਨਹੀਂ ਕਰਦੇ ਤਾਂ ਮੈਂ ਸਮਝਦਾ ਵੀ ਸਾਡੇ ਅਧਿਕਾਰੀਆਂ ਦੀਆਂ ਇਹ ਲਾਪਰਵਾਹੀਆਂ ਹੋਣਗੀਆਂ, ਔਰ ਇਹ ਲਾਪਰਵਾਹੀਆਂ ਹੀ ਜਿਹੜੀਆਂ ਇਹ ਵੱਡੇ ਵੱਡੇ ਹਾਦਸਿਆਂ ਨੂੰ ਸੱਦਾ ਦਿੰਦੀਆਂ।
ਸੋ
ਇਹ ਕਿਸੇ ਦੀ ਜਾਨ ਜਾਨ ਨਾਲ ਖੇਡਣਾ ਹੈ।
ਜਾਨ ਨਾ ਖੇਡਣਾ ਕਿਸੇ
ਸੋ ਮਾਸਟਰ ਜੀ, ਕਿਆ ਗੱਲ ਕੋਈ ਵੀ ਪ੍ਰਸ਼ਾਸਨ ਆ, ਉਹ ਹਾਦਸਾ ਹੋਣ ਤੋਂ ਬਾਅਦ ਹੀ ਉਸਦੀ ਨੀਂਦ ਕਿਉਂ ਖੁੱਲ੍ਹਦੀ ਹੈ?
ਹਾਂ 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 ਬਿਲਕੁਲ ਬਿਲਕੁਲ, ਹਾਦਸਾ ਹੋਣ ਤੋਂ ਬਾਅਦ ਜਾਗਦੇ ਆ ਉਹ ਵੀ ਹਾਂ ਜੀ ਹੁਣ ਅਸੀਂ ਐਂ ਕਰਤਾ, ਹੁਣ ਅਸੀਂ ਐਂ ਕਰਤਾ, ਪਰ ਅਸੀਂ ਉਹਨਾਂ ਨੂੰ ਪਹਿਲਾਂ ਦੱਸਦੇ ਆ ਵੀ ਹਾਦਸਿਆਂ ਤੇ ਪਹਿਲਾਂ ਕੱਲ ਨੂੰ ਕੋਈ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਤੁਸੀਂ ਬਾਈ ਜੀ ਇੱਥੇ ਧਿਆਨ ਦਿਓ।
ਕਿ ਕੱਲ ਨੂੰ ਕੋਈ ਅਣਸੁਖਾਵੀਂ ਘਟਨਾ ਨਾ।
ਠੀਕ ਹੈ, ਕਹਿੰਦੇ ਵਿਕਾਸ ਕਰ ਲਿਆ, ਫਲਾਣਾ ਕਰ ਲਿਆ, ਆ ਵਿਕਾਸ ਦਿਖਦਾ ਤੁਹਾਡੇ ਸਾਹਮਣੇ, ਤਾਰਾਂ ਨੰਗੀਆਂ।
ਸੋ ਮਾਸਟਰ ਜੀ, ਜੋ ਇਹ ਟਰਾਂਸਫਾਰਮ ਲੱਗਿਆ ਹੋਇਆ, ਇਹਦੀ ਲੋਕੇਸ਼ਨ ਦੱਸੀ ਜਾਵੇ ਕਿ ਕਿੱਥੇ ਕਾ ਹੈ।
ਇਹ ਲੋਕੇਸ਼ਨ ਹੈ ਜਦੋਂ ਆਪਾਂ ਮੇਨ ਰੋਡ ਤੋਂ ਸਲਿੱਪ ਰੋਡ ਆਪਾਂ ਮੁੜਦੇ ਹਾਂ ਆਈਪੀਐਸ ਸਕੂਲ ਨੂੰ, ਤਾਂ ਹਾਰਡਲੀ ਹਾਈਵੇ ਤੇ ਜਿਹੜਾ ਪੁਰਾਣਾ ਹਾਈਵੇ ਹੈ ਉਸ ਤੋਂ ਹਾਰਡਲੀ ਡੇਢ ਸੌ ਮੀਟਰ ਦੇ ਗਜ ਤੇ ਜਹਾਂ ਹੈ ਆ ਜਿਹੜੀ ਨਰਾਇਣ ਕੁਟੀਰ ਹੈ, ਇਸ ਦੇ ਬਿਲਕੁਲ ਨਾਲ ਹੈ। ਔਰ ਮੇਰਾ ਖਿਆਲ ਹੈ ਵੀ ਇਹ ਨੌ ਵੀ ਸ਼ਾਇਦ ਮੇਰੇ ਪਰੇ ਚੱਲਦਾ ਹੋਊਗਾ, ਵੀ ਵਾਲੇ ਨੌ ਭਰਦੇ ਕਰਦੇ ਕੋਈ ਵਾਰੀ, ਸ਼ਾਇਦ ਮੇਰਾ ਕਾ ਭੁਪਿੰਦਰ ਸਿੰਘ ਨੌ ਤੇ ਚੱਲਦਾ ਹੈ ਮੇਰਾ ਖਿਆਲ ਹੈ।
ਜੀ ਜੀ
ਹਾਂ, ਕਈ ਵਾਰੀ
ਸੋ ਜੋ ਇਹ ਰੋਡ ਹੈ ਮਾਸਟਰ ਜੀ, ਇਹ ਇੱਕ ਸਕੂਲ ਨੂੰ ਵੀ ਜਾਂਦਾ ਹੈ ਜਿੱਥੇ ਕਿ ਬੱਸਾਂ ਵੀ ਨਿਕਲਦੀਆਂ ਰੋਜ਼ਾਨਾ।
ਹਾਂਜੀ ਹਾਂ, ਬੱਸਾਂ ਵੀ ਨਿਕਲਦੀਆਂ, ਬੱਸਾਂ ਨਿਕਲਦੀਆਂ, ਬੱਚੇ ਬਹੁਤ ਆਉਂਦੇ ਮੋਟਰਸਾਈਕਲਾਂ ਪਰ, ਨਿਆਣੇ ਆਉਂਦੇ ਆ, ਕੋਈ ਗਿਆਰ੍ਹਵੀਂ ਬਾਰ੍ਹਵੀਂ ਵਾਲੇ ਬੱਚੇ ਆਉਂਦੇ ਆ।
ਨਿਆਣੇ ਛੋਟੇ ਛੋਟੇ ਆਉਂਦੇ ਜੀ, ਬੱਚੇ ਛੋਟੇ ਬੱਚੇ ਆਉਂਦੇ, ਛੋਟੇ ਬੱਚੇ ਆਉਂਦੇ ਜੀ ਬਹੁਤ ਛੋਟੇ ਬੱਚੇ ਆਉਂਦੇ, ਅਸੀਂ ਵੀ ਸੈਰ ਕਰਦੇ ਹਾਂ।
ਹੈ ਇਹ ਸਾਡੇ ਬਜ਼ੁਰਗ ਸੈਰ, ਇਹ ਬਜ਼ੁਰਗ ਸੈਰ ਕਰਦੇ ਆ, ਕਈ ਵਾਰੀ ਇਹਨਾਂ ਨੂੰ ਵੀ ਲੱਗ ਸਕਦਾ ਕਰੰਟ। ਹਾਂ, ਇਸ ਕਰਕੇ ਇਹ ਅਣਗਹਿਲੀਆਂ ਜਿਹੜੀਆਂ, ਇਹ ਮਤਲਬ ਕਰਮਚਾਰੀਆਂ ਨੂੰ ਅਣਗਹਿਲੀਆਂ ਨਹੀਂ ਕਰਨੀਆਂ ਚਾਹੀਦੀਆਂ।
ਕਿਆ ਕੋਈ ਲੱਤ ਖਾਣੀ ਹੈ, ਅੱਧੀ ਰਾਤ ਨੂੰ ਹੋ ਜੀਏ ਭੁਲੇਖੇ ਗੱਲ ਸਾਡੇ ਵੀ ਲੱਤ ਸੱਟ ਲੱਗ ਗਈ ਹੈ।
ਹਾਂ, ਬਹੁਤ ਸਾਰੀਆਂ ਪੁਲ ਪਰ ਵੀ ਅਣਗਹਿਲੀਆਂ ਕਰਦੇ ਇਹ, ਅਸੀਂ ਬਾਰ-ਬਾਰ ਇਹਨਾਂ ਨੂੰ ਕਹਿੰਦੇ ਆ, ਔਰ ਖਾਸ ਕਰਕੇ ਬਿਜਲੀਆਂ ਨੂੰ।
ਅਸੀਂ ਤਾਂ ਜੀ ਦੇਖੋ ਆਤੇ ਨਾ ਇੰਤਜ਼ਾਮ ਕਰਿਆ ਜਾਵੇ, ਇਹ ਇਹਦਾ ਕੋਈ ਢੱਕਿਆ ਜਾਵੇ ਆ
ਪਿਛਲੇ ਸੰਤਪੁਰ ਚੌਂਕੀ ਪਿੱਛੇ ਐਦਾਂ ਹੀ ਕਰੰਟ ਦੇ ਨਾਲ ਕਿੰਨੀਆਂ ਮੱਝਾਂ ਮਰ ਗਈਆਂ।
ਜੀ ਜੀ
ਉੱਚਾ ਕਰਿਆ ਜਾਵੇ ਜੋੜ।
ਸੋ ਇਸ ਕਰਕੇ ਆ ਪਿੱਛੇ ਕੰਸਾਲੇ ਤੁਸੀਂ ਦੇਖਿਆ ਕਿਸਾਨ ਆਗੂ ਦਾ ਮੁੰਡਾ ਆ, ਥੋੜੀ ਜਿਹੀ ਲਾਪਰਵਾਹੀ ਨਾਲ, ਪਲੰਬਰ ਨੇ ਲਾਪਰਵਾਹੀ ਕਰੀ ਸੀ,
ਅਸੀਂ ਤਾਂ ਇਹ ਕਹਿੰਦੇ ਹਾਂ ਜੀ, ਕੋਈ ਬਾਅਦ ਮੈਂ ਕੋਈ ਇਲਮੀ ਕੀ ਹੋਗੀ ਫੇਰ ਤਾਂ ਕੁਛ ਪਾਛਾ ਜਿਹਾ
ਬਿਲਕੁਲ
ਉਹਦੇ ਕਰਕੇ ਉਹ ਇੱਕ ਘਰ ਨੂੰ ਜਿੰਦਾ ਲੱਗ ਗਿਆ।
ਹੋ ਜਾਣਾ। ਕੌਣ ਤਾਂ ਜੀ ਕਾਹਦੇ ਲੱਗਿਆ ਲਾ
ਸੋ ਇਸ ਕਰਕੇ ਅਸੀਂ ਕਰਮਚਾਰੀਆਂ ਨੂੰ ਕਹਿੰਦੇ ਆ ਵੀ ਇਸ ਤਰ੍ਹਾਂ ਦੇ ਜਿਹੜੇ ਲਾਪਰਵਾਹੀਆਂ ਉਹ ਨਾ ਕਰੀਆਂ ਜਾਣ।
ਜੀ ਜੀ
ਇਹਨਾਂ ਨੂੰ ਟਾਈਮ ਦੇ ਨਾਲ ਜਿਹੜਾ ਟਾਈਮ ਦੇ ਨਾਲ ਕੋਈ ਵੀ ਜਿਹੜਾ ਕੰਮ ਆ ਉਹ ਚੰਗਾ ਲੱਗਦਾ।
ਬਹੁਤ ਚੰਗੀ ਗੱਲ ਹੈ ਜੀ ਇਹ ਕਰ ਮੈਂ ਠੀਕ।
ਜੇ ਹਾਦਸੇ ਦੇ ਬਾਅਦ ਹੀ ਤੁਸੀਂ ਜਾ ਕੇ ਫਿਰ ਕਿਆ ਫਾਇਦਾ ਉਹਦੇ ਜਾ ਕੇ ਦਾ।
ਜੀ ਜੀ
ਇਸ ਕਰਕੇ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਟੇਪ ਲਾ ਕੇ ਐਨ ਵਧੀਆ ਸੇਫਟੀ ਬਣਾ ਕੇ ਫਿਰ ਕਰਿਆ ਜਾਵੇ।
ਠੀਕ।
ਸੋ ਬਹੁਤ ਬਹੁਤ ਧੰਨਵਾਦ।
ਦੇਖੋ ਕਿੰਨੇ ਬੱਚੇ ਜੀ।
ਬੋਲੋ ਜੀ।
ਹਾਂਜੀ, ਇਹਨੂੰ ਢੱਕਿਆ ਜਾਵੇ ਜੀ, ਇਹਦਾ ਇੰਤਜ਼ਾਮ ਕਰੋ ਛੇਤੀ ਤੇ ਛੇਤੀ। ਬੱਚੇ ਛੋਟੇ ਆਉਨੇ ਆ, ਸਾਈਕਲ ਵਾਲੇ ਆਉਨੇ ਆ, ਬੱਸਾਂ ਆ ਜਾਂਦੀਆਂ ਇੱਧਰ ਲਾਗ ਨੂੰ ਹੈ, ਕੋਈ ਲਾਗ ਮਾਤੜ ਸੈਲ ਕਰਨੇ ਵਾਲਾ ਲਾਗ ਆ ਗਿਆ, ਖਤਰਾ ਹੀ ਖਤਰਾ ਆ ਜੀ ਇਹਦੇ ਮਾ।
ਬਿਲਕੁਲ। ਠੀਕ ਹੈ ਜੀ।